ਠੋਕ ਕੇ ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਪ੍ਰਧਾਨ ਜੀ, ਅੱਜ ਕਾਂਗਰਸ ਵੱਲੋਂ ਪ੍ਰੋਗਰਾਮ ਕੀਤਾ ਗਿਆ, ਅੱਜ ਕੀ ਕਹਿਣਾ ਚਾਹੋਗੇ?
ਅੱਜ ਦਾ ਜਿਹੜਾ ਤੇਈ ਮਾਰਚ ਦਾ ਦਿਹਾੜਾ ਹੈ, ਸਾਡੇ ਉਹ ਸ਼ਹੀਦਾਂ ਦੇ ਨਾਮ ਹੈ। ਸਾਡੇ ਸਰਦਾਰ ਭਗਤ ਸਿੰਘ ਜੀ ਸ਼ਹੀਦ, ਰਾਜਗੁਰੂ ਜੀ, ਸੁਖਦੇਵ ਜੀ, ਇਹਨਾਂ ਨੇ ਦੇਸ਼ ਦੇ ਲਈ ਕੁਰਬਾਨੀ ਦਿੱਤੀ ਹੈ। ਅੱਜ ਸਾਡੀ ਯੂਥ ਨੂੰ ਇਹਨਾਂ ਤੋਂ ਪ੍ਰੇਰਨਾ ਲੈਣ ਦੀ ਲੋੜ ਹੈ ਵੀ ਨਿਸਵਾਰਥ ਹੋ ਕੇ ਜਦੋਂ ਦੇਸ਼ ਨੂੰ ਇਹਨਾਂ ਦੀ ਲੋੜ ਸੀ, ਸ਼ਾਦੀ ਦੀ ਉਮਰ ਸੀ, ਮਾਵਾਂ ਨੇ ਸਿਹਰਾ ਸਜਾਉਣ ਦੀ ਉਮੀਦ ਲਾਈ ਹੋਈ ਸੀ, ਇਹਨਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਆਪਣੀ ਜਾਨ ਦੀ ਕੁਰਬਾਨੀ ਦਿੱਤੀ ਹੈ। ਜੇ ਅੱਜ ਅਸੀਂ ਸੁੱਖ ਦਾ ਸਾਹ ਲੈ ਰਹੇ ਹਾਂ ਤੇ ਕਿਤੇ ਨਾ ਕਿਤੇ ਇਹ ਸ਼ਹੀਦਾਂ ਦੀ ਬਦੌਲਤ ਹੈ, ਜਿਹੜਾ ਅਸੀਂ ਇੱਥੇ ਸੁੱਖ ਦਾ ਸਾਹ ਲੈ ਰਹੇ ਹਾਂ, ਆਜ਼ਾਦੀ ਦਾ ਆਜ਼ਾਦੀ ਮਾਣ ਰਹੇ ਹਾਂ ਦੇਸ਼ ਦੇ ਲਈ। ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਯੋਗਦਾਨ ਹੈ ਸਾਡੇ ਤਿੰਨ ਸ਼ਹੀਦਾਂ ਦਾ ਹੈ, ਰਾਜਗੁਰੂ ਜੀ ਦਾ, ਸੁਖਦੇਵ ਜੀ ਦਾ ਤੇ ਸਰਦਾਰ ਭਗਤ ਸਿੰਘ ਜੀ ਦਾ। ਅੱਜ ਦੇ ਦਿਨ ਅਸੀਂ ਨਮਨ ਕਰਦੇ ਹਾਂ ਤੇ ਇਹਨਾਂ ਦੀ ਪ੍ਰੇਰਨਾ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲੈ ਕੇ ਆਪਣੇ ਜੀਵਨ ਨੂੰ ਧੰਨਿਆ ਕਰਦੇ ਹਾਂ। ਜੈ ਹਿੰਦ, ਜੈ ਭਾਰਤ।
ਕੀ ਕਹਿਣਾ ਚਾਹੋਗੇ?
ਅੱਜ ਅਸੀਂ ਸਾਰੇ ਉਸ ਮਹਾਨ ਸ਼ਹੀਦਾਂ ਨੂੰ, ਜਿਹੜੇ ਕਿ ਹਿੰਦੁਸਤਾਨ ਦੇ ਸਭ ਤੋਂ ਵੱਡੇ ਸ਼ਹੀਦ ਹੋਏ ਹੈ, ਭਗਤ ਸਿੰਘ ਜੀ, ਸੁਖਦੇਵ ਜੀ, ਰਾਜਗੁਰੂ ਜੀ, ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕਰਨ ਵਾਸਤੇ ਇੱਥੇ ਆਏ ਹਾਂ। ਮੈਂ ਸਮਝਦਾ ਵੀ ਜਿੱਥੇ ਜਿੱਥੇ ਵੀ ਹਿੰਦੁਸਤਾਨੀ ਬੈਠੇ ਪੂਰੀ ਦੁਨੀਆ 'ਚ, ਅੱਜ ਦਾ ਦਿਨ ਬੜੀ ਸ਼ਰਧਾ ਨਾਲ ਮਨਾਉਂਦੇ ਆ, ਤਾਂ ਕਿ ਅੱਜ ਉਹ ਸ਼ਹੀਦਾਂ ਦਾ ਜਿਹੜਾ ਦਿਨ ਆ, ਅਸੀਂ ਸਾਰੇ ਹੀ ਉਹਨਾਂ ਦੇ ਸ਼ਰਧਾ ਸ਼ਰਧਾ ਸੁਮਨ ਭੇਟ ਕਰਦੇ ਹਾਂ, ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਸ਼ਰਧਾ ਹਮੇਸ਼ਾ ਉਹਨਾਂ ਦੇ ਚਰਨਾਂ 'ਚ ਰਹਿਣੀ, ਕਿਉਂਕਿ ਉਹਨਾਂ ਦੀ ਕੁਰਬਾਨੀ ਦਾ ਸਦਕਾ ਅੱਜ ਦੇਸ਼ ਜਿਹੜਾ ਆਜ਼ਾਦ ਹੋਇਆ, ਜਿਹੜੀ ਅੱਜ ਆਜ਼ਾਦੀ ਮਾਣ ਰਹੇ ਹਾਂ, ਸਭ ਉਹਨਾਂ ਸ਼ਹੀਦਾਂ ਦੀ ਕੁਰਬਾਨੀ ਆ। ਉਹਨਾਂ ਦਾ ਇੱਕ ਸੁਪਨਾ ਸੀ ਸ਼ਹੀਦ ਸੁਖਦੇਵ ਜੀ ਦਾ, ਰਾਜਗੁਰੂ ਜੀ ਦਾ, ਭਗਤ ਸਿੰਘ ਜੀ ਦਾ ਬਹੁਤ ਵੱਡਾ ਸੁਪਨਾ ਸੀ ਵੀ ਅਸੀਂ ਆਪਣੇ ਦੇਸ਼ ਨੂੰ, ਆਪਣੀ ਧਰਤੀ ਮਾਤਾ ਨੂੰ ਆਜ਼ਾਦ ਕਰਾਉਣਾ। ਪਰ ਉਹਨਾਂ ਨੇ ਆਪਣਾ ਜੀਵਨ, ਆਪਣਾ ਪਰਿਵਾਰ ਕੁਛ ਨਹੀਂ ਦੇਖਿਆ। ਉਹਨਾਂ ਨੇ ਆਪਣੇ ਆਪ ਨੂੰ ਸ਼ਹੀਦ ਕਰਾ ਕੇ ਉਹ ਦੇਸ਼ ਨੂੰ ਆਜ਼ਾਦ ਕਰਾਇਆ। ਅੱਜ ਅਸੀਂ ਸਾਰੇ ਉਹਨਾਂ ਦਿਨ ਮਨਾ ਰਹੇ ਹਾਂ ਔਰ ਜਿਹੜੀ ਅੱਜ ਖੁਸ਼ੀਆਂ ਮਨਾਉਂਦੇ ਪਏ ਹਾਂ, ਸਭ ਉਹ ਸ਼ਹੀਦਾਂ ਦੀ ਦੇਣ ਹੈ। ਕਾਂਗਰਸ ਪਾਰਟੀ ਸ਼ਹੀਦਾਂ ਦੀ ਸ਼ਹੀਦਾਂ ਦੀ ਪਾਰਟੀ ਆ। ਕਾਂਗਰਸ ਪਾਰਟੀ ਨੇ ਅਗਰ ਉਸ ਆਜ਼ਾਦੀ ਵੇਲੇ ਤੇ ਕੁਰਬਾਨੀ ਕੀਤੀਆਂ ਔਰ ਦੇਸ਼ ਨੂੰ ਬਚਾਉਣ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ ਬੜੇ ਬੜੇ ਸਾਰੇ ਸ਼ਹੀਦਾਂ ਨੇ ਦਿੱਤੀ ਆ। ਇੰਦਰਾ ਗਾਂਧੀ ਨੇ ਸ਼ਹਾਦਤ ਦਿੱਤੀ ਆ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸ਼ੇਰੇ ਪੰਜਾਬ ਸਾਹਿਬ ਬੇਅੰਤ ਸਿੰਘ ਜੀ ਨੇ, ਜਿਨ੍ਹਾਂ ਨੇ ਆਪਣੇ ਸ਼ਹੀਦ ਦੇ ਚਿੱਥੇ ਉਠਾ ਦੇ ਉਹਨਾਂ ਨੂੰ ਕੁਰਬਾਨੀ ਦਿੱਤੀ ਹੈ। ਸ਼ਹੀਦ ਰਾਧੇ ਸ਼ਾਮ ਮਲਹੋਤਰਾ, ਡਾਕਟਰ ਸਤਪਾਲ ਪਰਾਸ਼ਰ, ਸ਼ਹੀਦ ਜੋਗਿੰਦਰ ਬਾਜੀ ਪਾਂਡੇ, ਹੋਰ ਵੀ ਸਾਡੇ ਬਹੁਤ ਹਜ਼ਾਰਾਂ ਸ਼ਹੀਦ ਹੋਏ ਕਾਂਗਰਸ ਪਾਰਟੀ ਦੇ, ਜਿਨ੍ਹਾਂ ਨੇ ਜਿਨ੍ਹਾਂ ਨੇ ਆਤਮਾ ਮਾਰੀਆ ਜੀ, ਉਹਦੇ ਨਾਲ ਉਹ ਆਪਣੇ ਹਾਂ, ਉਹ ਸਰਦਾਰ ਅਰਜਨ ਸਿੰਘ ਜੀ ਮੇਰੇ ਬੜੇ ਅੱਛੇ ਦੋਸਤ ਸੀ। ਸਾਰਿਆਂ ਨੇ ਕੁਰਬਾਨੀ ਦਿੱਤੀ ਸਿਰਫ ਪੰਜਾਬ ਨੂੰ ਬਚਾਉਣ ਤੇ ਵੀ ਤਾਂ ਕਿ ਪੰਜਾਬ ਦਾ ਭਾਈਚਾਰਾ ਸਾਡਾ ਇਕੱਠਾ ਰਹੇ। ਔਰ ਸਾਡੇ ਇਹਨਾਂ ਸ਼ਹੀਦਾਂ ਨੇ, ਸਾਹਿਬ ਭਗਤ ਜੀ ਨੇ ਦੇਸ਼ ਨੂੰ ਕੁਰਬਾਨ ਕੀਤਾ, ਦੇਸ਼ ਵਿੱਚ ਕੁਰਬਾਨੀ ਦਿੱਤੀ। ਅੱਜ ਅਸੀਂ ਸਾਰੇ ਉਹਨਾਂ ਨੂੰ ਉਹਨਾਂ ਦੀ ਸ਼ਰਧਾ ਸ਼ਰਧਾ ਸਮਰਪਿਤ ਕਰਦੇ ਹਾਂ। ਇਨਕਲਾਬ ਜਿੰਦਾਬਾਦ, ਇਨਕਲਾਬ।